ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਮੌਜੂਦ ਹਾਂ ਪੀਡੀਐਫ ਦੇ ਜਗਰਾਉਂ ਮੇਲੇ ਤੇ। ਅਸੀਂ ਪਹੁੰਚੇ ਹਾਂ ਰਾਮਗੜੀਆ ਵਰਕਸ, ਨਾਭਾ ਰੋਡ, ਪਟਿਆਲਾ, ਭਾਦਸੋ ਪਟਿਆਲਾ। ਇਹਨਾਂ ਵੀਰਾਂ ਨੇ ਇਸ ਮਸ਼ੀਨ ਦੀ ਇੱਥੇ ਸਟਾਲ ਲਗਾਈ ਹੋਈ ਹੈ। ਇਸ ਮਸ਼ੀਨ ਦੇ ਬਾਰੇ ਆਪਾਂ ਇਹਨਾਂ ਵੀਰਾਂ ਤੋਂ ਜਾਣਕਾਰੀ ਲੈਂਦੇ ਹਾਂ ਕਿ ਇਸ ਦੇ ਕੀ ਕੀ ਬੈਨੀਫਿਟ ਹਨ ਤੇ ਇਹ ਮਸ਼ੀਨ ਕਿਸ ਕਿਸ ਚੀਜ਼ ਲਈ ਵਰਤੋਂ ਵਿੱਚ ਆਉਂਦੀ ਹੈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਾਰਿਆਂ ਨੂੰ, ਡੈਰੀ ਫਾਰਮਰ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਹ ਮਸ਼ੀਨ ਆਪਣੀ ਅੱਠ ਕਿਊਬਿਕ ਮੀਟਰ ਦੀ ਮਸ਼ੀਨ ਆ ਡੈਰੀ ਫਾਰਮਰ ਵਾਸਤੇ, ਤੇ ਇਸ ਮਸ਼ੀਨ ਦੇ ਵਿੱਚ ਮੰਨ ਕੇ ਚੱਲੋ ਵੀ ਤੁਹਾਡੇ ਪੰਜ ਵਰਕਰਾਂ ਦਾ ਇਹ ਮਸ਼ੀਨ ਇਕੱਲਾ ਕੰਮ ਕਰਦੀ ਹੈ। ਸਾਰੇ ਵਰਕਰ ਫ੍ਰੀ ਹੋ ਜਾਂਦੇ ਨੇ। ਇਹ ਮਸ਼ੀਨ ਮਿਕਸਿੰਗ ਕਰਕੇ ਮਾਲ ਆਪਣੇ ਪਸ਼ੂਆਂ ਨੂੰ ਲਾਈਨ ਦੇ ਵਿੱਚ ਪਾਉਂਦੀ ਹੈ ਜੀ, ਤੇ ਭਾਰਤ ਸਰਕਾਰ ਦੁਆਰਾ ਇਸ ਮਸ਼ੀਨ ਉੱਤੇ ਪੰਜਾਹ ਪਰਸੈਂਟ ਸਬਸਿਡੀ ਵੀ ਦਿੱਤੀ ਗਈ ਹੈ। ਇਹਦੇ ਵਿੱਚ ਆਪਣੇ ਲਵੇ ਤਿੰਨ ਚਾਰ ਮਾਡਲ ਅਵੇਲੇਬਲ ਨੇ, ਛੋਟਾ ਵੀ ਹੈ, ਇਸ ਤੋਂ ਵੱਡਾ ਵੀ ਹੈ ਤੇ ਉਸ ਤੋਂ ਵੱਡਾ ਵੀ ਹੈ। ਤੇ ਸਾਰੇ ਡੈਰੀ ਕਿਸਾਨ ਭਰਾਵਾਂ ਨੂੰ ਮੈਂ ਰਿਕੁਐਸਟ ਕਰਦਾ ਵੀ ਤੁਸੀਂ ਇੱਕ ਵਾਰੀ ਸਾਡੀ ਸਟਾਲ 'ਤੇ ਜ਼ਰੂਰ ਵਿਜ਼ਿਟ ਕਰੋ ਤੇ ਸਾਡੀ ਮਸ਼ੀਨ ਦੇ ਫਾਇਦੇ ਸਮਝੋ ਤੇ ਇਹਨੂੰ ਖਰੀਦੋ। ਧੰਨਵਾਦ ਜੀ।
ਸੋ ਦੋਸਤੋ, ਜਿਸ ਕਿਸੇ ਨੂੰ ਵੀ ਇਸ ਮਸ਼ੀਨ ਦੀ ਲੋੜ ਹੋਵੇ ਤਾਂ ਉਹ ਇਹਨਾਂ ਬਾਈ ਜੀ ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਸੋ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Thank you.